ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਕਸਤਨਾਮਾ ਇਹ ਉਹ ਚਿੱਠੀ ਹੈ ਜੋ ਪਛਤਾਵੇ 'ਚ ਡੁੱਬੇ ਹੋਏ aurangzeb ਨੇ ਆਪਣੀ ਮੌਤ ਤੋਂ ਪਹਿਲਾਂ ਲਿਖੀ ਸੀ। ਗੁਰੂ ਸਾਹਿਬਾਨ ਜੀ ਦੀਆਂ ਬਾਕਮਾਲ ਲਿਖਤਾਂ ਨੂੰ ਪੜ੍ਹਨ ਤੋਂ ਬਾਅਦ aurangzeb ਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੁੰਦਾ ਹੈ ਤੇ ਉਹ ਕਦੇ ਫਿਰ ਮੰਜੇ ਤੋਂ ਉੱਠ ਹੀ ਨਹੀਂ ਪਾਉਂਦਾ, ਤੇ ਉਸ ਤੋਂ ਬਾਅਦ ਉਹ ਪਛਤਾਵੇ 'ਚ ਡੁੱਬਿਆ ਹੋਇਆ ਹੀ ਇੱਕ ਚਿੱਠੀ ਲਿਖਦਾ ਹੈ, ਸ਼ਿਕਸਤਨਾਮਾ। ਤੇ ਆਖਿਰਕਾਰ ਉਸਨੇ ਉਸ ਚਿੱਠੀ ਦੇ ਵਿੱਚ ਕੀ ਲਿਖਿਆ ਹੋਵੇਗਾ ਜੋ ਉਸ ਦੀ ਹਾਰ ਤੇ ਦਸ਼ਮੇਸ਼ ਪਿਤਾ ਜੀ ਦੀ ਜਿੱਤ ਦਾ ਐਲਾਨ ਕਰਦਾ ਸੀ? ਅੱਜ ਦੀ ਵੀਡੀਓ 'ਚ ਅਸੀਂ ਇਹ ਸਭ ਇਤਿਹਾਸ ਬਾਰੇ ਜਾਣਾਂਗੇ। ਤੇ ਇੱਕ ਹੋਰ ਗੱਲ, ਅਸੀਂ ਇਹ ਸੁਣਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸੀ, ਪਰ ਗੁਰੂ ਸਾਹਿਬਾਨ ਜੀ ਨੇ ਇੱਕ ਹੋਰ ਜੰਗ ਲੜੀ ਸੀ ਜਿਸ ਦੇ ਬਾਰੇ ਸਾਨੂੰ ਇਤਿਹਾਸ ਦੇ ਵਿੱਚ ਬਹੁਤ ਘੱਟ ਜ਼ਿਕਰ ਮਿਲਦਾ ਹੈ। ਉਸ ਲੜਾਈ ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਇੱਕ ਤੀਰ ਦੇ ਨਾਲ ਏਸ਼ੀਆ ਦੀ ਸਭ ਤੋਂ ਤਾਕਤਵਰ ਮੁਗਲ ਫੌਜ ਦਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ ਸੀ। ਆਖਿਰਕਾਰ ਕੀ ਹੈ ਗੁਰੂ ਸਾਹਿਬਾਨ ਜੀ ਦੀ ਪੰਦਰਵੀਂ ਜੰਗ ਦਾ ਅਸਲ ਸੱਚ, ਇਹ ਵੀ ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਇਹੋ ਜਿਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਵੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਸਪੋਰਟ ਜ਼ਰੂਰ ਕਰਿਓ, ਤਾਂ ਕਿ ਅਸੀਂ ਤੁਹਾਡੇ ਲਈ ਇਹੋ ਜਿਹੀ ਇੰਟਰਸਟਿੰਗ ਤੇ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆ ਪਾਈਏ। ਚਮਕੌਰ ਦੀ ਗੜ੍ਹੀ ਚੋਂ ਨਿਕਲਣ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਚੋਂ ਗਨੀ ਖਾਂ ਤੇ ਨਵੀਂ ਖਾਨ ਦੇ ਨਾਲ ਉੱਚ ਦਾ ਪੀਰ ਬਣ ਕੇ ਫੌਜ ਨੂੰ ਚਕਮਾ ਦਿੰਦੇ ਨੇ ਤੇ ਪਿੰਡ ਦੀਨੇ ਚਰਨ ਪਹੁੰਚਦੇ ਨੇ, ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ 'ਚ ਬੈਠ ਕੇ ਗੁਰੂ ਸਾਹਿਬਾਨ ਜੀ ਨੇ aurangzeb ਨੂੰ ਇੱਕ ਜਿੱਤ ਦੀ ਚਿੱਠੀ jafarnama ਲਿਖਿਆ ਤੇ ਇਸ ਇਤਿਹਾਸਿਕ ਖੱਤ ਨੂੰ aurangzeb ਤੱਕ ਲੈ ਕੇ ਗਏ ਸੀ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਤੇ ਇਸ ਤੋਂ ਬਾਅਦ ਗੁਰੂ ਸਾਹਿਬਾਨ ਜੀ ਮਾਲਵੇ ਦੀ ਧਰਤੀ ਵੱਲ ਅੱਗੇ ਵਧ ਗਏ ਤੇ ਦੂਸਰੀ ਤਰਫ ਮੁਗਲ ਫੌਜ ਗੁਰੂ ਸਾਹਿਬਾਨ ਜੀ ਨੂੰ ਚੱਪੇ ਚੱਪੇ ਤੇ ਲੱਭ ਰਹੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ। ਤੇ ਉੱਥੇ ਗੁਰੂ ਸਾਹਿਬਾਨ ਜੀ ਦੇ ਜੀਵਨ ਦੀ ਚੌਦ੍ਹਵੀਂ ਜੰਗ ਹੁੰਦੀ ਹੈ ਜੋ ਖਦਰਾਣੇ ਦੀ ਢਾਬ ਤੇ ਹੁੰਦੀ ਹੈ, ਤੇ ਇਸ ਜੰਗ ਨੂੰ ਅਸੀਂ ਮੁਕਤਸਰ ਸਾਹਿਬ ਦੀ ਜੰਗ ਤੋਂ ਜਾਣਦੇ ਹਾਂ, ਜਿਸ ਦੇ ਵਿੱਚ ਚਾਲੀ ਮੁਕਤਿਆਂ ਨੇ ਸ਼ਹੀਦੀ ਪਾ ਕੇ ਗੁਰੂ ਸਾਹਿਬਾਨ ਜੀ ਦੇ ਨਾਲ ਆਪਣੀ ਟੁੱਟੀ ਗੰਢੀ ਸੀ। ਉਸ ਤੋਂ ਬਾਅਦ ਗੁਰੂ ਸਾਹਿਬਾਨ ਜੀ ਪੁੱਜਦੇ ਨੇ ਸਾਬੋ ਕੀ ਤਲਵੰਡੀ, ਯਾਨੀ ਕਿ ਜ਼ਮੀਨ ਦੀ ਵੰਡ। ਇਹ ਉਹ ਜ਼ਮੀਨ ਸੀ ਜੋ ਭਾਈ ਧੰਨਾ ਜੀ ਦੇ ਵਡੇਰੇ ਭਾਈ ਸਾਬੋ ਜੀ ਦੇ ਹੱਥ ਆਈ ਸੀ।
ਉਹੀ ਭਾਗਾਂ ਵਾਲੀ ਧਰਤੀ ਜਿੱਥੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਸਥਾਪਿਤ ਹਨ। ਇੱਥੇ ਕੁਝ ਸਮਾਂ ਬਿਤਾ ਕੇ ਗੁਰੂ ਸਾਹਿਬਾਨ ਜੀ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਭਾਈ ਮਣੀ ਸਿੰਘ ਜੀ ਤੇ ਭਾਈ ਦੀਪ ਸਿੰਘ ਜੀ ਦੀ ਮਦਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਥਾਪਿਤ ਕਰਵਾਈ ਸੀ। ਉਸ ਤੋਂ ਬਾਅਦ ਗੁਰੂ ਸਾਹਿਬਾਨ ਜੀ ਦੱਖਣ ਵੱਲ ਨੂੰ ਚੱਲਦੇ ਨੇ ਤੇ ਦੱਖਣ ਵੱਲ ਨੂੰ ਜਾਣ ਦਾ ਇੱਕ ਹੀ ਕਾਰਨ ਸੀ, ਕਿਉਂਕਿ ਉਸ ਸਮੇਂ aurangzeb ਵੀ ਮਰੱਠਿਆਂ ਦੀ ਆਵਾਜ਼ ਨੂੰ ਦਬਾਉਣ ਲਈ ਦੱਖਣ ਵੱਲ ਹੀ ਗਿਆ ਹੋਇਆ ਸੀ। ਗੁਰੂ ਸਾਹਿਬਾਨ ਉਸ ਜ਼ਾਲਮ ਦੇ ਨਾਲ ਮਿਲ ਕੇ ਉਸ ਨੂੰ ਉਸ ਦੀਆਂ ਗਲਤੀਆਂ ਦਾ ਅਹਿਸਾਸ ਕਰਵਾਉਣਾ ਚਾਹੁੰਦੇ ਸੀ ਤੇ ਉਸ ਨੂੰ ਸ਼ੀਸ਼ਾ ਦਿਖਾਉਣਾ ਚਾਹੁੰਦੇ ਸੀ ਕਿ ਉਸਨੇ ਕਿੰਨੇ ਜ਼ਿਆਦਾ ਲੋਕਾਂ ਤੇ ਜ਼ੁਲਮ ਕੀਤੇ ਹਨ। ਹਾਲੇ ਗੁਰੂ ਸਾਹਿਬਾਨ ਜੀ ਨੇ ਥੋੜੀ ਹੀ ਵਾਟ ਕੱਢੀ ਸੀ ਕਿ ਗੁਰੂ ਸਾਹਿਬਾਨ ਜੀ ਨੂੰ ਸੁਨੇਹਾ ਮਿਲਦਾ ਹੈ ਕਿ aurangzeb ਦੀ ਮੌਤ ਹੋ ਚੁੱਕੀ ਹੈ। ਹੁਣ aurangzeb ਦੀ ਜ਼ਿੰਦਗੀ ਤੇ ਉਸਦੇ ਮੌਤ ਬਾਰੇ ਸਿਰਫ ਦੋ ਹੀ ਕਿਤਾਬਾਂ ਦੱਸਦੀਆਂ ਹਨ, ਇੱਕ ਤਾਂ ਮੌਸਰੇ ਆਲਮਗੀਰੀ ਤੇ ਦੂਸਰੀ ਅਹਿਕਾਮੇ ਆਲਮਗੀਰੀ, ਤੇ ਦੋਨਾਂ ਦਾ ਲਿਖਾਰੀ ਇੱਕ ਹੀ ਹੈ, ਇਨਾਇਤ ਉੱਲਾ ਖਾਨ, ਜੋ ਕਿ aurangzeb ਦਾ ਆਪਣਾ ਸਰਕਾਰੀ ਵਿਦਵਾਨ ਸੀ ਤੇ ਉਹ aurangzeb ਦੇ ਰਾਜ ਦੇ ਵਿੱਚ ਦੋ ਸਾਲ ਕਸ਼ਮੀਰ ਦਾ ਗਵਰਨਰ ਵੀ ਰਹਿ ਚੁੱਕਿਆ ਸੀ ਤੇ aurangzeb ਦਾ ਨਿੱਜੀ ਸਲਾਹਕਾਰ ਹੋਣ ਕਰਕੇ ਇਹ aurangzeb ਦੇ ਨਾਲ ਹਮੇਸ਼ਾ ਹੀ ਰਹਿੰਦਾ ਸੀ ਤੇ ਇਸ ਲਈ aurangzeb ਦੀ ਮੌਤ ਆਪਣੀ ਅੱਖਾਂ ਦੇ ਨਾਲ ਵੇਖੀ ਸੀ। ਇਨਾਇਤ ਉੱਲਾ ਖਾਨ ਇੱਕ ਇਹੋ ਜਿਹਾ ਇਨਸਾਨ ਸੀ ਜਿਸ ਨੇ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਸਿੱਖਾਂ ਲਈ ਜ਼ਹਿਰ ਹੀ ਉਗਲਿਆ ਹੈ ਤੇ aurangzeb ਦੀ ਮੌਤ ਤੋਂ ਬਾਅਦ ਵੀ ਇਹੀ ਕਰਦਾ ਸੀ। ਪਰ ਇਸ ਨੇ ਜੋ aurangzeb ਦੀ ਮੌਤ ਬਾਰੇ ਲਿਖਿਆ ਹੈ ਉਹ ਤਾਂ ਹੈਰਾਨ ਹੀ ਕਰ ਦਿੰਦਾ ਹੈ। ਇਸ ਦੀਆਂ ਹੀ ਲਿਖਤਾਂ ਨੂੰ ਆਧਾਰ ਬਣਾ ਕੇ ਸਿੱਖ ਵਿਦਵਾਨ ਲਿਖਦੇ ਹਨ ਕਿ ਜਦੋਂ ਜਦੋਂ aurangzeb ਗੁਰੂ ਸਾਹਿਬਾਨ ਜੀ ਦੇ ਵੱਲੋਂ ਲਿਖਿਆ ਗਿਆ ਹੋਇਆ ਉਹ jafarnama ਪੜ੍ਹ ਰਿਹਾ ਸੀ, ਓਨਾ ਹੀ ਉਸ ਦੇ ਲਈ ਸਾਹ ਲੈਣਾ ਮੁਸ਼ਕਿਲ ਹੁੰਦਾ ਜਾ ਰਿਹਾ ਸੀ। ਤੇ ਜਦ aurangzeb ਦੀ ਮੌਤ ਹੋਈ ਤਾਂ ਉਸ ਦੇ ਸਿਰਹਾਣੇ ਦੇ ਥੱਲੇ ਇੱਕ ਖਤ ਲਿਖਿਆ ਹੋਇਆ ਸੀ ਜਿਸ ਨੂੰ ਇਤਿਹਾਸਕਾਰ ਸ਼ਿਕਸਤਨਾਮੇ ਦਾ ਨਾਮ ਦਿੰਦੇ ਨੇ ਤੇ ਇਹ ਪੱਤਰ ਉਸਨੇ ਆਪਣੇ ਹੱਥਾਂ ਦੇ ਨਾਲ ਲਿਖਿਆ ਸੀ ਆਪਣੀ ਮੌਤ ਤੋਂ ਪਹਿਲਾਂ। ਹੁਣ ਇੱਥੇ ਗੌਰ ਕਰਨ ਵਾਲੀ ਗੱਲ ਹੈ ਕਿ ਜਦ ਅਸੀਂ ਦੁਨਿਆਵੀ ਪੱਧਰ ਤੇ ਵੇਖਣੇ ਹਾਂ ਤੇ ਗੁਰੂ ਸਾਹਿਬਾਨ ਜੀ ਨੇ ਆਪਣੇ ਪਿਤਾ ਖੋਏ, ਆਪਣੀ ਮਾਤਾ ਖੋਏ, ਆਪਣੀ ਪਤਨੀ ਖੋਏ ਤੇ ਆਪਣੇ ਜਿਗਰ ਦੇ ਟੋਟੇ, ਆਪਣੇ ਚਾਰ ਫਰਜ਼ੰਦ ਖੋਏ ਤੇ, ਤੇ ਆਪਣੇ ਲੱਖਾਂ ਹੀ ਸਿੰਘ ਖੋਏ ਤੇ ਵਸਿਆ ਵਸਾਇਆ ਅਨੰਦਪੁਰ ਸ਼ਹਿਰ ਉਹਨਾਂ ਨੂੰ ਛੱਡਣਾ ਪਿਆ। ਇੰਜ ਲੱਗਦਾ ਹੈ ਕਿ ਗੁਰੂ ਸਾਹਿਬਾਨ ਜੀ ਹਾਰ ਗਏ, ਪਰ ਜੇਕਰ ਅਸੀਂ ਮਾਨਸਿਕ ਪੱਧਰ ਤੇ ਦੇਖੀਏ ਪਰ ਇੰਨੀਆਂ ਔਕੜਾਂ ਹੰਢਾਉਣ ਤੋਂ ਬਾਅਦ ਵੀ ਗੁਰੂ ਸਾਹਿਬਾਨ ਜੀ aurangzeb ਨੂੰ ਇੱਕ ਜਿੱਤ ਦੀ ਚਿੱਠੀ jafarnama ਲਿਖਦੇ ਨੇ ਤੇ ਦੂਸਰੀ ਸਾਈਡ ਆਪਣੀ ਹਾਰ ਨੂੰ ਮੰਨਦਿਆਂ ਹੋਇਆਂ ਮਰਦੇ ਟਾਈਮ aurangzeb ਇੱਕ ਹਾਰ ਦੀ ਚਿੱਠੀ ਲਿਖਦਾ ਹੈ shikshantnama. ਤੇ ਇਨਾਇਤ ਉੱਲਾ ਖਾਨ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਦਾ ਹੈ ਕਿ ਉਸਨੇ ਆਪਣੀ ਆਖਰੀ ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਆਪਣੀ ਜੀਵਨ ਦੇ ਵਿੱਚ ਕੁਝ ਇੰਨੇ ਜ਼ਿਆਦਾ ਪਾਪ ਕਰ ਦਿੱਤੇ ਨੇ ਕਿ ਮੈਨੂੰ ਅੱਲਾ ਦੇ ਘਰ ਦੇ ਵਿੱਚ ਜਗ੍ਹਾ ਨਹੀਂ ਮਿਲੇਗੀ। ਤੇ ਉਹ ਗੁਰੂ ਸਾਹਿਬਾਨ ਜੀ ਦੇ ਬਾਰੇ ਲਿਖਦਾ ਹੈ ਕਿ ਉਸ ਖੁਦਾ ਦੇ ਭੇਜੇ ਹੋਏ ਪਾਕ ਤੇ ਉਹਨਾਂ ਦੇ ਪਰਿਵਾਰ ਤੇ ਮੈਂ ਇੰਨੇ ਜ਼ਿਆਦਾ ਜ਼ੁਲਮ ਕਰ ਚੁੱਕਿਆ ਹਾਂ ਕਿ ਮੈਨੂੰ ਹੁਣ ਨਰਕ 'ਚ ਵੀ ਥਾਂ ਨਹੀਂ ਮਿਲੇਗੀ। ਤੇ ਮਰਨ ਤੋਂ ਬਾਅਦ ਜਦ ਮੇਰੀ ਨਮਾਜ਼ੇ ਜਨਾਜ਼ਾ ਤੇ ਨਮਾਜ਼ੇ ਮਈਅਤ ਪੜ੍ਹੀ ਜਾਏਗੀ, ਯਾਨੀ ਕਿ ਜਦ ਮੈਨੂੰ ਦਫਨ ਕੀਤਾ ਜਾਏਗਾ ਤੇ ਮੇਰੀ ਕਬਰ ਤੇ ਕਫਨ ਪਾਇਆ ਜਾਏਗਾ, ਤੇ ਤਾਂ ਮੇਰਾ ਮੂੰਹ ਮੱਕੇ ਵੱਲ ਨਾ ਕੀਤਾ ਜਾਏ, ਕਿਉਂਕਿ ਮੈਂ ਖੁਦਾ ਨੂੰ ਆਪਣਾ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਿਹਾ, ਤੇ ਮੇਰੀ ਕਬਰ ਤੇ ਕੋਈ ਵੀ ਦਰਖਤ ਨਾ ਲਾਇਆ ਜਾਵੇ, ਕਿਉਂਕਿ ਮੇਰਾ ਗੁਨਾਹਾਂ ਦਾ ਖਾਤਾ ਕੁਝ ਐਡਾ ਵੱਡਾ ਹੋ ਚੁੱਕਿਆ ਹੈ ਕਿ ਮੈਨੂੰ ਹੁਣ ਮਰਨ ਤੋਂ ਬਾਅਦ ਵੀ ਛਾਂ ਨਹੀਂ ਮਿਲਣੀ ਚਾਹੀਦੀ ਹੈ। ਹੁਣ ਇੱਥੇ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਸਾਹਿਬਾਨ ਜੀ ਦੀ ਆਪਣੀ ਕਲਮ ਦੇ ਉੱਪਰ ਕਿੰਨੀ ਵਧੀਆ ਪਕੜ ਰਹੀ ਹੋਏਗੀ ਕਿ ਉਹ aurangzeb ਜੋ ਛੋਟੀਆਂ-ਛੋਟੀਆਂ ਜਿੰਦਾਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਉਹਨਾਂ ਜ਼ਾਲਮਾਂ ਨੂੰ ਜਗੀਰਾਂ ਦੇ ਰਿਹਾ ਸੀ ਤੇ ਖੁਸ਼ੀਆਂ ਮਨਾ ਰਿਹਾ ਸੀ, ਅੱਜ ਉਹੀ ਔਰੰਗ ਅੱਜ ਉਹੀ aurangzeb jafarnama ਪੜ੍ਹਨ ਤੋਂ ਬਾਅਦ ਆਪਣੇ ਪਾਪਾਂ ਦੇ ਝੋਲੇ ਥੱਲੇ ਦੱਬ ਗਿਆ ਤੇ ਐਸੀ ਪਛਤਾਵੇ ਦੇ ਵਿੱਚ ਉਹ ਮਰਨ ਤੋਂ ਪਹਿਲਾਂ ਸ਼ਿਕਸਤਨਾਮੇ ਦੇ ਵਿੱਚ ਆਪਣੇ ਪਾਪਾਂ ਦਾ ਅਹਿਸਾਸ ਲਿਖ ਰਿਹਾ ਹੈ। ਜੇਕਰ ਇਹੀ ਸ਼ਿਕਸਤਨਾਮੇ ਬਾਰੇ ਕਿਸੇ ਸਿੱਖ ਵਿਦਵਾਨ ਨੇ ਲਿਖਿਆ ਹੁੰਦਾ ਤਾਂ ਇਹ ਜ਼ਮਾਨਾ ਉਹਨਾਂ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਦਾ, ਪਰ ਇਹ ਚੀਜ਼ aurangzeb ਦਾ ਉਹ ਵਫਾਦਾਰ ਲਿਖ ਰਿਹਾ ਹੈ ਜੋ aurangzeb ਦੀ ਮੌਤ ਤੋਂ ਬਾਅਦ ਵੀ ਆਪਣੀ ਲਿਖਤਾਂ ਦੇ ਵਿੱਚ ਸਿੱਖਾਂ ਬਾਰੇ ਜ਼ਹਿਰ ਉਗਲਦਾ ਹੀ ਗਿਆ। ਤੇ ਜਦ ਗੁਰੂ ਸਾਹਿਬਾਨ ਜੀ ਕੋਲ aurangzeb ਦੀ ਮੌਤ ਦਾ ਸੁਨੇਹਾ ਆਂਦਾ ਹੈ ਤਾਂ ਪਿੱਛੇ ਪਿੱਛੇ ਇੱਕ ਹੋਰ ਸੁਨੇਹਾ ਆਂਦਾ ਹੈ, ਜਿਸ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ aurangzeb ਦੀ ਮੌਤ ਤੋਂ ਬਾਅਦ ਹੁਣ ਉਸ ਦੇ ਦੋ ਬੇਟੇ ਤਾਰਾ ਆਜ਼ਮ ਤੇ ਬਹਾਦਰ ਸ਼ਾਹ ਦੇ ਵਿੱਚ ਜੰਗ ਛਿੜ ਗਈ ਹੈ। ਤੇ ਇਹ ਖਬਰ ਗੁਰੂ ਸਾਹਿਬਾਨ ਜੀ ਕੋਲ ਲੈ ਕੇ ਆਂਦੇ ਨੇ ਭਾਈ ਨੰਦ ਲਾਲ ਜੀ, ਜੋ ਇੱਕ ਸਾਈਡ ਗੁਰੂ ਸਾਹਿਬਾਨ ਜੀ ਦੇ ਦਰਬਾਰੀ ਕਵੀ ਸਨ ਤੇ ਦੂਸਰੀ ਸਾਈਡ ਉਹ ਬਹਾਦਰ ਸ਼ਾਹ ਦੇ ਉਸਤਾਦ ਸੀ ਤੇ ਬਚਪਨ ਦੇ ਵਿੱਚ ਇਹ ਸ਼ਹਿਜ਼ਾਦੇ ਨੂੰ ਫਾਰਸੀ ਤੇ ਅਰਬੀ ਸਿਖਾਉਂਦੇ ਸੀ। ਭਾਈ ਨੰਦ ਲਾਲ ਜੀ ਦੇ ਕਹਿਣੇ ਤੇ ਹੀ ਬਹਾਦਰ ਸ਼ਾਹ ਅਨੰਦਪੁਰ ਦੇ ਘੇਰੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਸੀ। ਤੇ ਭਾਈ ਨੰਦ ਲਾਲ ਜੀ ਇੱਥੇ ਗੁਰੂ ਸਾਹਿਬਾਨ ਜੀ ਨੂੰ ਬੇਨਤੀ ਕਰਦੇ ਹਨ ਬਹਾਦਰ ਸ਼ਾਹ ਦੀ ਮਦਦ ਕਰਨ ਲਈ। ਗੁਰੂ ਸਾਹਿਬਾਨ ਜੀ ਭਾਈ ਨੰਦ ਲਾਲ ਜੀ ਦੀ ਬੇਨਤੀ ਨੂੰ ਦਰ ਪ੍ਰਵਾਨ ਕਰ ਲੈਂਦੇ ਨੇ। ਹੁਣ ਇਹ ਗੱਲ ਮਹਿਸੂਸ ਕਰਨ ਵਾਲੀ ਹੈ ਕਿ ਕਿੰਨਾ ਵੱਡਾ ਹਿਰਦਾ ਹੋਏਗਾ ਗੁਰੂ ਸਾਹਿਬਾਨ ਜੀ ਦਾ ਕਿ ਗੁਰੂ ਸਾਹਿਬਾਨ ਜੀ ਹੁਣ ਉਸ ਇਨਸਾਨ ਦੀ ਮਦਦ ਕਰਨ ਜਾ ਰਹੇ ਹਨ ਜਿਸ ਦੇ ਪਿਤਾ ਨੇ ਗੁਰੂ ਸਾਹਿਬਾਨ ਜੀ ਦੇ ਚਾਰ ਪੁੱਤਰ ਸ਼ਹੀਦ ਕਰਵਾ ਦਿੱਤੇ ਸੀ। ਤੇ aurangzeb ਦੇ ਰਾਜ ਦੇ ਵਿੱਚ ਬਹਾਦਰ ਸ਼ਾਹ ਪੰਜਾਬ ਤੇ ਕਾਬੁਲ ਦਾ ਤੇ, ਤੇ ਤਾਰਾ ਆਜ਼ਮ ਮਾਲਵੇ ਤੇ ਗੁਜਰਾਤ ਦਾ ਗਵਰਨਰ ਸੀ। ਦੋਨਾਂ ਦੀਆਂ ਫੌਜਾਂ ਤੇ ਤਾਕਤ ਲਗਭਗ ਬਰਾਬਰ ਹੀ ਸੀ, ਪਰ ਦਿੱਕਤ ਇਹ ਹੋਈ ਕਿ ਤਾਰਾ ਆਜ਼ਮ ਬਹਾਦਰ ਸ਼ਾਹ ਤੋਂ ਪਹਿਲਾਂ ਦਿੱਲੀ ਪਹੁੰਚ ਗਿਆ ਸੀ ਤੇ ਉਸਨੇ ਸਾਰੀ ਸ਼ਾਹੀ ਫੌਜ ਤੇ ਖਜ਼ਾਨੇ ਨੂੰ ਆਪਣੇ ਅਧੀਨ ਕਰ ਲਿਆ ਸੀ। ਹੁਣ ਉਸ ਦੀ ਤਾਕਤ ਆਪਣੇ ਭਰਾ ਤੋਂ ਕਈ ਗੁਣਾ ਜ਼ਿਆਦਾ ਹੋ ਗਈ ਸੀ। ਜੰਗ ਸ਼ੁਰੂ ਹੁੰਦੇ ਹੀ ਤਾਰਾ ਆਜ਼ਮ ਦੇ ਪੁੱਤਰ ਦੀਦਾਰ ਬਖਸ਼ ਨੇ ਦੁਸ਼ਮਣ ਫੌਜ ਦੇ ਪੈਰ ਹਿਲਾ ਦਿੱਤੇ ਸੀ। ਮੁਗਲ ਸਲਤਨਤ ਦਾ ਅਗਲਾ ਬਾਦਸ਼ਾਹ ਚੁਣਨ ਲਈ ਬਹੁਤ ਹੀ ਵੱਡੇ ਪੱਧਰ ਤੇ ਕੱਟ ਵੱਢ ਹੋ ਰਹੀ ਸੀ। ਐਵੇਂ ਲੱਗ ਰਿਹਾ ਸੀ ਕਿ ਜੰਗੇ ਮੈਦਾਨ ਦੇ ਵਿੱਚ ਖੂਨ ਦਾ ਲਾਲ ਗਲੀਚਾ ਵਿਛਾਇਆ ਹੋਇਆ ਸੀ। ਤਾਰਾ ਆਜ਼ਮ ਦੀ ਫੌਜ ਨੂੰ ਸਭ ਤੋਂ ਪਹਿਲਾਂ ਝਟਕਾ ਤਾਂ ਲੱਗਦਾ ਹੈ ਜਦ ਫੌਜ ਦੀ ਅਗਵਾਈ ਕਰ ਰਿਹਾ ਹੋਇਆ ਉਸ ਦਾ ਪੁੱਤਰ ਦੀਦਾਰ ਬਖਸ਼ ਮਾਰਿਆ ਜਾਂਦਾ ਹੈ, ਤਾਂ ਫਿਰ ਜੰਗੇ ਮੈਦਾਨ 'ਚ ਉਤਰਨਾ ਪੈਂਦਾ ਹੈ ਤਾਰਾ ਆਜ਼ਮ ਨੂੰ। ਦੁਪਹਿਰ ਤੱਕ ਬਹਾਦਰ ਸ਼ਾਹ ਦੀ ਫੌਜ ਦਾ ਵੱਡਾ ਹਿੱਸਾ ਜ਼ਮੀਨ ਤੇ ਵਿਛ ਚੁੱਕਿਆ ਸੀ ਤੇ ਉਸ ਦੀ ਹਾਰ ਬਹੁਤ ਹੀ ਨੇੜੇ ਸੀ। ਉਸੇ ਸਮੇਂ ਬਿਜਲੀ ਦੀ ਤੇਜ਼ੀ ਦੇ ਨਾਲ ਵਾਧਾ ਹੋਇਆ ਇੱਕ ਤੀਰ ਤਾਰਾ ਆਜ਼ਮ ਦੀ ਹਿੱਕ ਤੋਂ ਪਾਰ ਜਾਂਦਾ ਹੈ ਤੇ ਉਹ ਆਪਣੇ ਹਾਥੀ ਤੋਂ ਥੱਲੇ ਡਿੱਗ ਜਾਂਦਾ ਹੈ। ਅਗਲੇ ਕੁਝ ਕੁ ਪਲਾਂ 'ਚ ਹੀ ਤਾਰਾ ਆਜ਼ਮ ਉੱਥੇ ਹੀ ਚੜ੍ਹਾਈ ਕਰ ਜਾਂਦਾ ਹੈ। ਹੁਣ ਜਿਹੜੇ ਜਰਨੈਲ ਨੂੰ ਬਾਦਸ਼ਾਹ ਬਣਾਉਣ ਲਈ ਫੌਜਾਂ ਉੱਥੇ ਲੜ ਰਹੀਆਂ ਸੀ, ਹੁਣ ਉਹੀ ਨਹੀਂ ਰਿਹਾ ਤੇ ਫੌਜਾਂ ਨੇ ਕੀ ਕਰਨਾ ਸੀ? ਹੁਣ ਹੌਲੀ-ਹੌਲੀ ਤਾਰਾ ਆਜ਼ਮ ਦੀ ਵੀ ਫੌਜ ਮੈਦਾਨ ਛੱਡ ਕੇ ਭੱਜਣ ਲੱਗ ਗਈ। ਤਾਂ ਫਿਰ ਉਸ ਜੰਗ ਨੂੰ ਫਤਿਹ ਕਰਕੇ ਬਹਾਦਰ ਸ਼ਾਹ ਦਾ ਦਿੱਲੀ ਦੇ ਤਖਤ ਤੇ ਬੈਠਣਾ ਤੈਅ ਹੋ ਗਿਆ। ਹੁਣ ਸਮੇਂ ਸੀ ਉਸ ਯੋਧੇ ਦੀ ਪਛਾਣ ਕਰਨ ਦਾ ਜਿਸ ਦੇ ਇੱਕ ਤੀਰ ਕਰਕੇ ਪੂਰੇ ਦਿੱਲੀ ਸਲਤਨਤ ਦਾ ਤੇ ਉਸ ਪੂਰੀ ਜੰਗ ਦਾ ਨਕਸ਼ਾ ਹੀ ਬਦਲ ਗਿਆ। ਪੁਰਾਣੇ ਸਮਿਆਂ ਦੇ ਵਿੱਚ ਹਰ ਇੱਕ ਤੀਰਬਾਜ਼ ਆਪਣੇ ਤੀਰਾਂ ਦੇ ਉੱਪਰ ਕੋਈ ਨਾ ਕੋਈ ਨਿਸ਼ਾਨੀ ਲਾ ਕੇ ਰੱਖਦਾ ਸੀ, ਤਾਂ ਜੋ ਜੰਗੇ ਮੈਦਾਨ 'ਚ ਨਿਸ਼ਾਨੇ 'ਚ ਲੱਗੇ ਹੋਏ ਕਈ ਤੀਰਾਂ ਨੂੰ ਵੇਖ ਕੇ ਇਹ ਪਛਾਣਿਆ ਜਾ ਸਕੇ ਕਿ ਉਹ ਤੀਰ ਕਿਸ ਦਾ ਸੀ। ਤਾਂ ਜਦ ਬਹਾਦਰ ਸ਼ਾਹ ਨੇ ਜੰਗੇ ਮੈਦਾਨ 'ਚ ਪੈਰ ਧਰੇ ਤੇ ਆਪਣੇ ਭਰਾ ਦੀ ਛਾਤੀ ਤੇ ਲੱਗਿਆ ਹੋਇਆ ਉਹ ਤੀਰ ਵੇਖਿਆ, ਤਾਂ ਉਹ ਸਮਝ ਗਿਆ ਸੀ ਕਿ ਉਹ ਤੀਰ ਕਿਸ ਦਾ ਹੈ। ਉਸ ਤੀਰ ਦੀ ਨੋਕ ਤੇ ਲੱਗੇ ਹੋਏ ਉਸ ਸੋਨੇ ਨੂੰ ਵੇਖ ਕੇ ਬਹਾਦਰ ਸ਼ਾਹ ਪਛਾਣ ਗਿਆ ਸੀ ਕਿ ਇਹ ਤੀਰ ਸਾਹਿਬੇ ਕਮਾਲ ਸ੍ਰੀ guru gobind singh ji ਦਾ ਹੀ ਹੈ। ਇਹ ਵੀ ਗੁਰੂ ਸਾਹਿਬਾਨ ਜੀ ਦੀ ਉਦਾਰਤਾ ਦਾ ਹੀ ਪ੍ਰਤੀਕ ਹੈ ਕਿ ਗੁਰੂ ਸਾਹਿਬਾਨ ਜੀ ਦੇ ਤੀਰ ਤੇ ਹਮੇਸ਼ਾ ਸੋਨਾ ਲੱਗਿਆ ਹੁੰਦਾ ਸੀ, ਤਾਂ ਕਿ ਜਿਸ ਦੇ ਤੀਰ ਵੱਜਾ ਹੈ ਤੇ ਜੇਕਰ ਉਹ ਜ਼ਖਮੀ ਹੋਵੇ ਜਾਂ ਫਿਰ ਉਸ ਦੀ ਮੌਤ ਹੋ ਜਾਵੇ, ਤਾਂ ਉਸ ਦਾ ਪਰਿਵਾਰ ਉਸ ਦਾ ਇਲਾਜ ਕਰਾ ਸਕੇ ਤੇ ਉਸ ਦੀ ਅੰਤਿਮ ਰਸਮਾਂ ਕਰਾ ਸਕੇ। ਗੁਰੂ ਸਾਹਿਬਾਨ ਜੀ ਨੇ ਆਪਣੇ ਇੱਕ ਤੀਰ ਦੇ ਨਾਲ ਮੁਗਲ ਸਲਤਨਤ ਦਾ ਪੂਰਾ ਦਾ ਪੂਰਾ ਨਕਸ਼ਾ ਬਦਲ ਦਿੱਤਾ ਤੇ ਬਹਾਦਰ ਸ਼ਾਹ ਦੀ ਹਾਰ ਨੂੰ ਜਿੱਤ 'ਚ ਬਦਲ ਦਿੱਤਾ ਤੇ ਉਸ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਤੇ ਤਾਕਤਵਰ ਸਲਤਨਤ ਦਾ ਰਾਜਾ ਬਣਾ ਦਿੱਤਾ। ਤਾਂ ਫਿਰ ਦਿੱਲੀ ਸਲਤਨਤ ਦਾ ਰਾਜਾ ਗੁਰੂ ਸਾਹਿਬਾਨ ਜੀ ਦਾ ਮੁਰੀਦ ਬਣ ਗਿਆ ਤੇ ਮੁਗਲ ਸਲਤਨਤ ਗੁਰੂ ਸਾਹਿਬਾਨ ਜੀ ਦੇ ਪੈਰਾਂ ਦੇ ਥੱਲੇ ਝੁਕਣ ਲੱਗ ਗਈ। ਪਰ ਆਖਿਰਕਾਰ ਹੈਗਾ ਤਾਂ ਉਹ aurangzeb ਦਾ ਖੂਨ ਹੀ ਸੀ। ਕੁਝ ਸਮੇਂ ਤੋਂ ਬਾਅਦ ਹੀ ਬਹਾਦਰ ਸ਼ਾਹ ਦੇ ਰਿਸ਼ਤੇ ਗੁਰੂ ਸਾਹਿਬਾਨ ਜੀ ਦੇ ਨਾਲ ਵਿਗੜਨ ਲੱਗ ਗਏ ਤੇ ਸਿੱਖਾਂ ਤੇ ਮੁਗਲਾਂ ਦੇ ਰਿਸ਼ਤੇ ਫਿਰ ਤੋਂ ਵਿਗੜਨ ਲੱਗ ਗਏ। ਆਖਿਰਕਾਰ ਕੀ ਸੀ ਇਸ ਮਤਭੇਦ ਦੇ ਕਾਰਨ, ਜਾਣਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।